ਸੰਗਤ ਜੀ, ਅੱਜ ਤੁਹਾਨੂੰ ਐਸੀ ਥਾਂ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਕਿ ਬਹੁਤ ਹੀ ਵੱਡੇ ਭਗਤ ਹੋਏ ਸਨ ਬਾਬਾ ਜੱਲਣ ਦਾਸ ਜੀ। ਬਾਬਾ ਜੱਲਣ ਦਾਸ ਜੀ ਦਾ ਜਨਮ ਪੰਦਰਾਂ ਸੌ ਛਿਆਸੀ ਦੇ ਵਿੱਚ ਪਿੰਡ ਘਣੀਏ, ਜ਼ਿਲ੍ਹਾ ਲਾਹੌਰ, ਮਾਝੇ ਦੀ ਧਰਤੀ ਤੇ ਹੋਇਆ ਸੀ। ਇਹ ਪਿੰਡ ਟਾਹਲੀ ਸ਼ਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਦੇ ਨੇੜੇ ਪਾਕਿਸਤਾਨ ਦੇ ਵਿੱਚ ਜੋ ਅੱਜ ਕੱਲ੍ਹ ਆ ਚੁੱਕਾ ਹੈ। ਭਗਤ ਜੱਲਣ ਜੀ ਦੇ ਵਡੇਰੇ ਪਿੰਡ ਦਦੇਰ ਦੇ ਨਾਲ ਸੰਬੰਧ ਰੱਖਦੇ ਸਨ, ਜੋ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੈ। ਦਦੇਰ ਪਿੰਡ ਤੋਂ ਉੱਠ ਕੇ ਤਿੰਨ ਭਰਾ ਸ਼ਾਮਾ, ਗੁਨੀਆ ਅਤੇ ਘਨੀਆ ਜੋ ਇਸ ਇਲਾਕੇ ਵਿੱਚ ਵਸੇ। ਸ਼ਾਮੇ ਨੇ ਪਿੰਡ ਨੌਸ਼ਹਿਰਾ ਢਾਲਾ ਵਸਾਇਆ, ਗੁਨੀਏ ਨੇ ਪਿੰਡ ਪੜਾਣਾ ਅਤੇ ਘਨੀਏ ਨੇ ਪਿੰਡ ਘਨੀਆ ਵਸਾਇਆ। ਇਹ ਜਾਤ ਦੇ ਵਿੱਚ ਤਿੰਨੇ ਸੰਧੂ ਜੱਟ ਸਨ। ਉੱਨੀ ਸੌ ਸੰਤਾਲੀ ਦੀ ਵੰਡ ਮਗਰੋਂ ਨੌਸ਼ਹਿਰਾ ਢਾਲਾ ਭਾਰਤ ਦੇ ਹਿੱਸੇ ਆ ਗਿਆ ਅਤੇ ਪਾਕਿਸਤਾਨ ਦੇ ਹਿੱਸੇ 'ਚ ਘਨੀਏ ਕੇ ਚਲਾ ਗਿਆ। ਭਗਤ ਜੱਲਣ ਦਾਸ ਜੀ ਦਾ ਮਹਾਰਾਜ ਦੇ ਨਾਲ ਬਹੁਤ ਲਗਾਅ ਸੀ। ਬੰਦਗੀ ਦੇ ਵਿੱਚ ਲੀਨ ਰਹਿਣ ਲੱਗੇ ਅਤੇ ਘਰਦਿਆਂ ਨੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਦੀ ਸ਼ਾਦੀ ਕਰ ਦਿੱਤੀ ਅਤੇ ਫਿਰ ਬੀਬੀ ਰਾਮਕੀ ਜੀ ਦੇ ਨਾਲ ਉਹਨਾਂ ਦਾ ਵਿਆਹ ਹੋਇਆ। ਬੀਬੀ ਰਾਮਕੀ ਜੀ ਆਪਣੇ ਪੇਕੇ ਘਰ ਰਹਿਣ ਲੱਗੇ ਅਤੇ ਬਾਬਾ ਜੀ ਜਦੋਂ ਉਹਨਾਂ ਨੂੰ ਲੈਣ ਗਏ ਸਹੁਰੇ ਘਰੋਂ ਤੇ ਸਹੁਰੇ ਘਰ ਵੀ ਬਹੁਤ ਗੁੱਸੇ ਦੇ ਵਿੱਚ ਬੋਲੇ, ਪਰ ਮਾਤਾ ਰਾਮਕੀ ਜੀ ਕਹਿੰਦੇ ਕਿ ਮੈਂ ਇਹਨਾਂ ਦੇ ਨਾਲ ਜਾਣਾ, ਉਹ ਨਾਲ ਤੁਰ ਪਏ ਅਤੇ ਬਾਬਾ ਜੀ ਨੇ ਆ ਕੇ ਨੌਸ਼ਹਿਰੇ ਢਾਲੇ ਦੀ ਧਰਤੀ ਤੇ ਇੱਕ ਬੇਆਬਾਦ ਪਈ ਜ਼ਮੀਨ ਦੇ ਵਿੱਚ ਡੇਰਾ ਲਾ ਲਿਆ ਅਤੇ ਇੱਥੇ ਗੁਰਬਾਣੀ ਦਾ ਜਾਪ ਕਰਨ ਲੱਗੇ, ਤਪ ਕਰਨ ਲੱਗੇ ਇੱਥੇ ਅਤੇ ਜੋ ਜ਼ਮੀਨ ਲਾਗੇ ਬੰਜਰ ਪਈ ਸੀ ਉਸ ਦੇ ਵਿੱਚ ਖੇਤੀ ਕਰਨ ਲੱਗੇ ਅਤੇ ਆਪਣਾ ਗੁਜ਼ਾਰਾ ਨਾਲ ਨਾਲ ਚਲਾਉਣ ਲੱਗੇ। ਭਗਤ ਜੀ ਦਾ ਛੋਟਾ ਭਰਾ ਗੋਲਾ ਇੱਥੇ ਨੌਸ਼ਹਿਰੇ ਢਾਲੇ ਦੀ ਧਰਤੀ ਤੇ ਆ ਗਿਆ ਅਤੇ ਇਹਨਾਂ ਦੇ ਕੋਲ ਰਹਿਣ ਲੱਗਾ। ਰਿਸ਼ਤੇ ਦੀ ਪਰਵਾਹ ਨਾ ਕਰਦਾ ਹੋਇਆ ਇਹਨਾਂ ਦਾ ਪੱਕਾ ਸੇਵਕ ਬਣ ਗਿਆ ਅਤੇ ਸਾਰਾ ਪਰਿਵਾਰ ਹੀ ਲੈ ਆਇਆ ਇੱਥੇ। ਅਤੇ ਬਾਬੇ ਜੱਲਣ ਜੀ ਦੀ ਪਤਨੀ ਨੂੰ ਉਹਨਾਂ ਦਾ ਪੇਕਾ ਪਰਿਵਾਰ ਫਿਰ ਵਾਪਸ ਲੈ ਗਿਆ ਅਤੇ ਅਤੇ ਬੀਬੀ ਰਾਮਕੀ ਜੀ ਕੋਲੋਂ ਚੱਕੀ ਪਿਹਾਉਣ ਲੱਗੇ। ਇੱਕ ਦਿਨ ਬਾਬਾ ਜੱਲਣ ਜੀ ਜਾ ਪਹੁੰਚੇ ਅਤੇ ਆਪਣੀ ਧਰਮ ਪਤਨੀ ਨੂੰ ਚੱਕੀ ਪੀਂਹਦੇ ਵੇਖ ਕੇ ਕਿਹਾ, ਰਾਮਕੀ ਔ ਕੀ ਪੀਹ, ਔ ਕੀ ਪੀਹ, ਨਾਲ ਪਿਹਾਉਣ ਵਾਲੇ ਨੂੰ ਵੀ ਪੀਹ। ਇਹ ਸੁਣ ਕੇ ਰਾਮਕੀ ਜੀ ਨੇ ਗਲ ਵਿੱਚ ਪੱਲਾ ਪਾ ਕੇ ਉਹਨਾਂ ਦੇ ਪੈਰੀਂ ਹੱਥ ਲਾਏ ਅਤੇ ਕਿਹਾ ਕਿ ਬਖਸ਼ ਲਿਓ। ਪਰ ਬਾਬਾ ਜੀ ਨੇ ਕਿਹਾ ਕਿ ਤੇਰੇ ਪੇਕਿਆਂ ਨੇ ਅਪਰਾਧ ਬਹੁਤ ਵੱਡਾ ਕੀਤਾ ਹੈ, ਹੁਣ ਇਹਨਾਂ ਤੋਂ ਬਚ ਨਹੀਂ ਹੋਣਾ।
ਫਿਰ।
ਫਿਰ ਇੰਨੇ ਨੂੰ ਹਜ਼ਰਾ ਪਿੰਡ ਉੱਜੜ ਗਿਆ ਅਤੇ ਜਿਹੜੇ ਕੁਝ ਲੋਕ ਬਾਬਾ ਜੀ ਦੇ ਆ ਕੇ ਚਰਨੀਂ ਲੱਗ ਪਏ ਅਤੇ ਨੌਸ਼ਹਿਰੇ ਢਾਲੇ ਦੀ ਧਰਤੀ ਤੇ ਵਸ ਗਏ।
ਸੰਗਤ ਜੀ, ਬਾਬਾ ਜੱਲਣ ਦਾਸ ਜੀ ਬਹੁਤ ਵੱਡੇ ਭਗਤ ਹੋਏ ਸਨ, ਬਹੁਤ ਵੱਡੀ ਇਹਨਾਂ ਦੀ ਬੰਦਗੀ ਸੀ। ਕੋਈ ਵੀ ਇਹਨਾਂ ਦੇ ਮੂੰਹੋਂ ਨਿਕਲਿਆ ਬਚਨ ਸੱਚ ਹੋ ਜਾਂਦਾ ਸੀ ਅਤੇ ਅੱਜ ਵੀ ਸੰਗਤਾਂ ਇੱਥੋਂ ਆ ਕੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ। ਸੰਗਤ ਜੀ, ਜਿਵੇਂ ਬਾਬਾ ਜੱਲਣ ਜੀ ਇੱਕ ਸਥਾਨ ਤੇ ਯਾਤਰਾ ਨੂੰ ਨਿਕਲੇ ਸੀ ਅਤੇ ਪੰਡਤਾਂ ਨੇ ਉੱਥੇ ਸੇਵਾ ਨਹੀਂ ਕਰਨ ਦਿੱਤੀ। ਕਹਿੰਦੇ ਕਿ ਜਨੇਊ ਪਾ ਕੇ ਆਓ ਗਲ ਵਿੱਚ, ਫੇਰ ਸੇਵਾ ਕਰਨ ਦੇਣੀ ਹੈ। ਪਰ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਪਛਤਾਓਗੇ ਅਤੇ ਬਾਬਾ ਜੀ ਨੇ ਫਿਰ ਸਾਈਡ ਤੇ ਚੌਂਕੜਾ ਮਾਰ ਕੇ ਬੈਠ ਗਏ ਅਤੇ ਪੰਡਤਾਂ ਨੇ ਦੇਖਿਆ ਕਿ ਇਹ ਕੋਈ ਛੋਟੀ ਮੋਟੀ ਸ਼ਖਸੀਅਤ ਨਹੀਂ ਹੈ। ਇਹਨਾਂ ਦੇ ਗਲ ਦੇ ਵਿੱਚ ਸੋਨੇ ਦੇ, ਚਾਂਦੀ ਦੇ ਜਨੇਊ ਨਜ਼ਰ ਆਈ ਜਾਂਦੇ ਸੀ। ਉਹਨਾਂ ਨੂੰ ਕੁਝ ਕਹੇ ਬਿਨਾਂ ਹੀ ਬਾਬਾ ਜੀ ਵਾਪਸ ਆ ਗਏ। ਸੰਗਤ ਜੀ, ਇਤਿਹਾਸ ਬਹੁਤ ਲੰਬਾ ਹੈ, ਫਿਰ ਕਿਤੇ ਸਾਂਝ ਪਾਵਾਂਗੇ ਅਗਲੀ ਵੀਡੀਓ ਦੇ ਵਿੱਚ। ਦੇ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਗੁਰਦੁਆਰਾ ਧੰਨ ਧੰਨ ਭਗਤ ਚੱਲਣ ਦਾਸ ਜੀ ਦਾ ਗੁਰਦੁਆਰਾ। ਇਸ ਸਥਾਨ ਤੇ ਸੰਗਤਾਂ ਅਕਸਰ ਹੀ ਪਹੁੰਚਦੀਆਂ ਨਤਮਸਤਕ ਹੋਣ ਵਾਸਤੇ ਤੇ ਸੇਵਾ ਕਰਦੀਆਂ ਆ ਕੇ। ਇਸ ਸਥਾਨ ਤੇ ਵਿਸਾਖੀ ਦਾ ਜੋੜ ਮੇਲਾ ਤੇ ਭਗਤ ਜੱਲਣ ਦਾਸ ਜੀ ਦਾ ਜੋਤੀ ਜੋਤ ਦਿਹਾੜਾ ਤੇ ਮੱਸਿਆ ਦਾ ਦਿਹਾੜਾ ਆਪ ਸੰਗਤ ਸਹਿਯੋਗ ਨਾਲ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਤੇ ਸੰਗਤਾਂ ਅਕਸਰ ਨਤਮਸਤਕ ਹੋਣ ਵਾਸਤੇ ਇੱਥੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।